ਆਪਣੇ ਚੈਨਲ ਨੂੰ ਵੇਂਹਦੇ ਆ। ਜਿਹੜੇ ਬਾਈ ਸਬਸਕ੍ਰਾਈਬ ਨਹੀਂ ਚੈਨਲ ਕਰਿਆ ਵਾ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, Brar Tractorz 6159। ਪਿੰਡ ਆਪਣਾ ਬਾਈ ਜੀ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋੜੀਆਂ ਨਹਿਰਾਂ ਦੇ ਬਿਲਕੁਲ ਨਾਲ ਪਿੰਡ ਹੈ। ਆਹ ਟਰੈਕਟਰ ਤੁਹਾਨੂੰ ਰੋਜ਼ ਹਰ ਦਿਨ ਆਪਾਂ ਨਵੀਂ ਜਾਣਕਾਰੀ ਨਵੇਂ ਟਰੈਕਟਰਾਂ ਬਾਰੇ ਦਿੰਦੇ ਰਵਾਂਗੇ। ਆਪਣੇ ਕੋਲ ਟਰੈਕਟਰ 8-9 ਹੋਰ ਆਏ ਆ ਨਵੇਂ, ਹੁਣ ਬਾਕੀਆਂ ਦੀ ਤਾਂ ਵੀਡੀਓ ਪੈ ਚੁੱਕੀ ਆ, ਨਵਿਆਂ ਬਾਰੇ ਤੁਹਾਨੂੰ ਦੱਸਦਾ ਵੀਰੇ। 22 ਮਾਡਲ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਆ ਬਾਈ ਜੀ ਜਮਾਂ ਬਿਲਕੁਲ ਆ, ਵੇਖ ਸਕਦੇ ਹੋ ਤੁਸੀਂ ਚਾਰੇ ਪਾਸੇ। ਵਿੱਚ ਬਾਈ ਕਮੈਂਟ ਕਰਦੇ ਨੇ, ਬਾਈ ਆਖਦੇ ਤੂੰ ਸਵਾਰ ਕੇ ਵਿਖਾਇਆ ਕਰ ਬਾਈ ਟਰੈਕਟਰ ਘੁੰਮ ਕੇ। ਆਹ ਤੁਸੀਂ ਦੇਖੋ ਬਾਈ, ਪਹਿਲਾਂ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ, 22 ਮਾਡਲ ਹੈ ਤੇ ਬਹੁਤ ਘੱਟ ਚੱਲਿਆ ਵਾ। ਇਹਦਾ ਡਿਮਾਂਡ ਰੇਟ ਹੈ ਬਾਈ ਜੀ 8,65,000 ਰੁਪਈਆ। ਤੁਸੀਂ ਵੇਖ ਸਕਦੇ ਆ ਕੰਡੀਸ਼ਨ, ਬਿਲਕੁਲ ਨਵਾਂ ਟਰੈਕਟਰ ਹੈ, 22 ਮਾਡਲ ਹੈ ਬਾਈ ਜੀ। ਅਗਲਾ ਟਰੈਕਟਰ ਵਿਖਾਉਣਾ ਤੁਹਾਨੂੰ ਸੋਨਾਲੀਕਾ ਬਾਈ, ਸੋਨਾਲੀਕਾ 18 ਵਾਲਾ, 2018 ਮਾਡਲ ਹੈ। ਟਾਇਰ ਕਿਸੇ ਨੇ ਇਹਦੇ ਸ਼ੌਂਕ ਨਾਲ ਹੀ 15 ਵਾਲੇ ਪਾਏ ਹੋਏ ਆ ਬਾਈ, 15 9 28 ਦੇ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਆਹ ਉੱਪਰ ਪਾਲਿਸ਼ ਲੱਗੀ ਵੀ ਹੈ ਵੀਰੇ, ਤਾਂ ਕਰਕੇ ਨਾ ਪਾਲਿਸ਼ ਲੱਗੀ ਵੀ ਹੈ ਚਿੱਟੀ। ਦੇਖ ਸਕਦੇ ਆ ਸਾਰੀ ਕੰਡੀਸ਼ਨ ਬਾਈ ਜੀ। 18 ਮਾਡਲ, 2018 ਮਾਡਲ, ਨਵੀਂ ਕੰਡੀਸ਼ਨ ਦਾ ਟਰੈਕਟਰ। ਇਹਦਾ ਡਿਮਾਂਡ ਰੇਟ ਆ ਬਾਈ ਜੀ 5,10,000 ਰੁਪਈਆ। ਅੱਗੇ ਤੁਹਾਨੂੰ ਬਾਈ ਜਿਹੜਾ ਟਰੈਕਟਰ ਵਿਖਾਉਣਾ ਮੈਂ 855 XM, 2000 ਤੇ 12 ਮਾਡਲ ਹੈ। ਕਨੋਪੀ ਵਗੈਰਾ ਲਾਈ ਵੀ ਹੈ ਕਿਸੇ ਬਾਈ ਨੇ ਸ਼ੌਂਕ ਨਾਲ। 80-85 ਪੈਸਿਆਂ ਟਾਇਰਾਂ ਦੇ ਵਿੱਚ ਹੈ, ਵੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ। ਡੈਕ ਵਗੈਰਾ ਲੱਗਿਆ ਹੋਇਆ। ਇਹਦਾ ਡਿਮਾਂਡ ਰੇਟ ਹੈ ਬਾਈ ਜੀ 4,25,000 ਰੁਪਈਆ। ਆਹ ਦੇਖ ਸਕਦੇ ਹੋ ਤੁਸੀਂ, ਟਾਇਰ 85-90 ਪੈਸੇ। ਅਗਲੇ ਟਾਇਰ ਵੀ ਬਾਈ ਕਿਸੇ ਨੇ ਵੱਡੇ ਪਾਏ ਹੋਏ ਆ 9 16 ਦੇ। ਅੱਗੇ ਟਰੈਕਟਰ ਤੁਹਾਨੂੰ ਵਿਖਾਉਣਾ ਬਾਈ ਜੀ ਮੈਂ 21 ਮਾਡਲ 50 ਵਾਲਾ। ਵੇਖੋ ਬਿਲਕੁਲ ਨਵਾਂ, 800-900 ਘੰਟੇ, 800 850 ਘੰਟਾ ਚੱਲਿਆ ਵਾ। ਵੇਖੋ ਜਮਾਂ ਬਾਈ ਜੀ, ਜਮਾਂ ਬ੍ਰਾਂਡ ਨਿਊ ਟਰੈਕਟਰ ਹੈ, ਨਵਾਂ। PB 05 Firozpur ਦਾ ਨੰਬਰ ਹੈ। ਵੇਖ ਸਕਦੇ ਹੋ ਕੰਡੀਸ਼ਨ ਤੁਸੀਂ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ। ਘੁੰਮ ਕੇ ਮੈਂ ਤੁਹਾਨੂੰ ਚਾਰ ਚੁਫੇਰੇ ਤੋਂ ਵਿਖਾ ਦਿੰਦਾ। ਇਹਦਾ ਡਿਮਾਂਡ ਰੇਟ ਹੈ ਜਿਹੜਾ ਬਾਈ ਜੀ 5.5 ਲੱਖ ਰੁਪਈਆ। ਦੇਖੋ ਜਮਾਂ ਨਵੇਂ ਦਾ ਨਵਾਂ ਹੀ ਪਿਆ ਟਰੈਕਟਰ ਬਾਈ, ਬਿਲਕੁਲ ਉਵੇਂ ਵੇਖ ਸਕਦੇ ਹੋ ਤੁਸੀਂ।
ਇਹਦਾ ਡਿਮਾਂਡ ਬਾਈ ਜੀ ਜਿਹੜੇ 5.5 ਲੱਖ ਰੁਪਈਆ। ਅੱਗੇ ਬਾਈ ਤੁਹਾਨੂੰ ਟਰੈਕਟਰ ਵਿਖਾਉਣਾ 2010 ਮਾਡਲ, BKT ਦੇ ਟਾਇਰ ਹੈ ਚਾਰੇ ਵੀਰੇ ਨਵੇਂ ਪਾਏ ਵੇ, ਕਨੋਪੀ ਐਡਜਸਟੇਬਲ ਲਾਈ ਵੀ ਉੱਪਰ ਪੂਰੀ ਵਧੀਆ, ਦੇਖ ਸਕਦੇ ਹੋ ਤੁਸੀਂ, ਵਧੀਆ ਕੰਡੀਸ਼ਨ ਦਾ ਟਰੈਕਟਰ ਬਾਈ। ਇਹ ਟਰੈਕਟਰ ਵੀ ਪੰਜਾਬ ਨੰਬਰ ਹੈ ਬਾਈ, PB 13 number ਹੈ, RX ਹੈ, ਟੌਪ ਮਾਡਲ 'ਚ ਹੈ ਬਾਈ ਜੀ ਇਹ। ਵੇਖ ਸਕਦੇ ਹੋ ਤੁਸੀਂ ਸਵਾਰ ਕੇ, ਚਾਰੇ ਟਾਇਰ ਨਵੇਂ ਬਾਈ BKT ਦੇ। ਚਾਰ ਚੁਫੇਰੋਂ ਘੁੰਮ ਕੇ ਤੁਹਾਨੂੰ ਮੈਂ ਦਿਖਾ ਦਿੰਦਾ ਕੰਡੀਸ਼ਨ ਇਹਦੀ ਬਾਈ ਜੀ। ਇੰਜਣ ਗੇਅਰ ਜਮਾਂ ਬਿਲਕੁਲ ਓਕੇ ਹੈ ਬਾਈ, ਵੇਖ ਸਕਦੇ ਹੋ ਤੁਸੀਂ। ਇਹਦੀ ਡਿਮਾਂਡ ਆ ਬਾਈ ਜੀ 3,65,000 ਰੁਪਈਆ। ਅੱਗੇ ਬੈਂਪਰ ਵੀ ਕਿਸੇ ਵੀਰ ਨੇ ਪੂਰਾ ਲਵਾਇਆ ਵਾ ਹੈਵੀ। 3,65,000 ਰੁਪਈਆ ਡਿਮਾਂਡ ਹੈ ਇਹਦੀ ਬਾਈ ਜੀ। ਆਪਣਾ ਪਿੰਡ ਹੈ ਬਾਈ, ਫੇਰ ਦੁਬਾਰਾ ਐਡਰੈਸ ਦੱਸਦੇ ਹਾਂ, ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਿਉੜੀਆਂ ਨਹਿਰਾਂ ਦੇ ਬਿਲਕੁਲ ਨਾਲ ਹੈ ਬਾਈ, ਕੋਟਕਪੂਰਾ ਰੋਡ ਤੋਂ। ਜੇ ਕੋਟਕਪੂਰੇ ਵਾਲੇ ਪਾਸੋਂ ਆਉਣਾ ਤਾਂ ਬਾਈ ਜੀ ਨਹਿਰਾਂ ਪਾਰ ਕਰਕੇ ਆਪਣੇ ਪਿੰਡ ਦਾ ਅੱਡਾ ਹੈ, ਤੇ ਜੇ ਬਠਿੰਡਾ ਪਟਿਆਲਾ ਇੱਧਰਲੀ ਸਾਈਡ ਆਉਣਾ ਤਾਂ ਬਾਈ ਜੀ ਭੁੱਲਰਾਂ ਤੋਂ ਮੁੜ ਜਾਈਦਾ ਥਾਂਦੇ ਵਾਲਾ, ਤੇ ਥਾਂਦੇ ਵਾਲੇ ਤੋਂ ਆਪਣਾ ਪਿੰਡ ਕੋਟਲੀ ਸੰਘਰ। ਅੱਗੇ ਤੁਹਾਨੂੰ ਵਿਖਾਉਣਾ ਵੀਰੇ ਮੈਂ 22 ਮਾਡਲ, ਮਾਰਕਾ ਟਰੈਕਟਰ ਤੇ 21 ਦਾ, ਕਾਪੀ 22 ਦੀ ਹੈ, ਕਨੋਪੀ ਵਗੈਰਾ ਲੱਗੀ ਵੀ, 14 ਦੇ ਟਾਇਰਾਂ 'ਚ, 855 ਬਹੁਤ ਨਵਾਂ ਵੀਰੇ, ਬਿਲਕੁਲ ਨਵੀਂ ਕੰਡੀਸ਼ਨ ਵਾਲਾ ਟਰੈਕਟਰ। ਬੈਂਪਰ ਵਗੈਰਾ ਅੱਗੇ ਧੱਕੇ ਵਾਲਾ ਲਵਾਇਆ ਵਾ ਪੂਰੇ ਸ਼ੌਂਕ ਨਾਲ, ਵੇਖ ਸਕਦੇ ਹੋ ਤੁਸੀਂ। ਟਰੈਕਟਰ ਵਿਖਾ ਦਿਆਂ ਪਹਿਲਾਂ ਬਾਈ ਮੈਂ ਸਾਰਾ, ਫਿਰ ਤੁਹਾਨੂੰ ਰੇਟ ਬਾਰੇ ਦੱਸਦਾ। ਵੇਖੋ ਸਵਾਰ ਕੇ। ਇਹਦੀ ਜਿਹੜੀ ਡਿਮਾਂਡ ਰੇਟ ਆ ਬਾਈ ਯਾਰ 6,85,000 ਰੁਪਈਆ। 85 ਪੈਸੇ ਟਾਇਰ ਨਾਲ ਦੇ ਆ ਬਾਈ ਇਹਦੇ ਹਜੇ, ਵੇਖ ਸਕਦੇ ਹੋ ਤੁਸੀਂ। ਅੱਗੇ ਜਿਹੜਾ ਟਰੈਕਟਰ ਵਿਖਾਉਣਾ ਬਾਈ ਤੁਹਾਨੂੰ, ਇਹ 21 ਮਾਡਲ ਹੈ, ਵੇਖ ਸਕਦੇ ਹੋ ਤੁਸੀਂ, 16 ਦੇ ਟਾਇਰਾਂ 'ਚ ਹੈ ਬਾਈ ਇਹ। ਘੁੰਮ ਕੇ ਵਿਖਾ ਰਿਹਾ ਤੁਹਾਨੂੰ ਬਾਈ ਚਾਰ ਚੁਫੇਰਾ। ਇਹ ਵੀ ਬਾਈ ਬਹੁਤ ਘੱਟ ਚੱਲਿਆ ਹੋਇਆ। ਕੰਡੀਸ਼ਨ ਦੇਖੋ ਬਾਈ ਜੀ, ਨਵੇਂ ਵਰਗੀ ਹੈ ਜਮਾਂ, ਦੇਖ ਸਕਦੇ ਹੋ ਤੁਸੀਂ।
ਇਹਦਾ ਜਿਹੜਾ ਡਿਮਾਂਡ ਰੇਟ ਬਾਈ, ਇਹਦਾ ਵੀ 6,85,000 ਰੁਪਈਆ ਹੀ ਹੈ। 80 ਪੈਸੇ ਟਾਇਰ ਬਾਈ ਨਾਲ ਦੇ ਇਹਦੇ ਹੈ। ਫਸਟ ਓਨਰ ਟਰੈਕਟਰ ਹੈ। ਅੱਗੇ ਜਿਹੜਾ ਟਰੈਕਟਰ ਤੁਹਾਨੂੰ ਬਾਈ ਮੈਂ ਵਿਖਾਉਣਾ, ਮਹਿੰਦਰਾ 265 PB30, Sri Muktsar Sahib ਦਾ ਨੰਬਰ ਆ ਬਾਈ ਇਹਦਾ। ਦੇਖੋ, ਪਾਵਰ ਸਟੀਅਰਿੰਗ 'ਚ ਹੈ ਬਾਈ ਇਹ। 19 ਮਾਡਲ ਹੈ ਬਾਈ ਇਹ, 2019 ਮਾਡਲ ਹੈ। ਇਹਦੀ ਜਿਹੜੀ ਡਿਮਾਂਡ ਰੇਟ ਹੈ ਬਾਈ, ਡਿਮਾਂਡ ਰੇਟ ਇਹਦਾ ਹੈਗਾ 3,65,000 ਰੁਪਈਆ ਬਾਈ। ਤੁਸੀਂ ਵੇਖ ਸਕਦੇ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮੇਰੇ ਵੀਰ, ਤਾਂ ਕਿ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣ। ਫਿਲਹਾਲ ਟਰੈਕਟਰ ਆਪਣੇ ਕੋਲੇ ਬਹੁਤ ਹੈ, ਹਰ ਕਿਸਮ ਦੀ ਹੈਗੀ ਹੈ। ਆ ਤੁਹਾਨੂੰ ਇੱਕ ਟਰੈਕਟਰ ਹੋਰ XM ਵਿਖਾਉਣਾ ਬਾਈ ਮੈਂ, 2012 ਮਾਡਲ ਹੀ। 2012 ਮਾਡਲ XM। ਇਹਦਾ ਜਿਹੜਾ ਡਿਮਾਂਡ ਰੇਟ ਆ ਬਾਈ, ਟਾਇਰ 90 ਪੈਸੇ। ਇਹਦਾ ਡਿਮਾਂਡ ਰੇਟ ਜਿਹੜਾ ਬਾਈ, ਇਹਦਾ ਡਿਮਾਂਡ ਰੇਟ ਆ 4 ਲੱਖ ਰੁਪਈਆ। ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਟਰੈਕਟਰ ਆ ਬਾਈ। ਜਲਦੀ ਫੇਰ ਆਪਾਂ ਬਾਈ ਵੀਡੀਓ ਦੁਬਾਰਾ ਪਾਵਾਂਗੇ ਨਵੀਂ ਹੋਰ ਟਰੈਕਟਰਾਂ ਦੀ। ਜਿਹੜਾ ਕੰਟੈਕਟ ਨੰਬਰ ਹੈ ਇਹਦਾ 9855379048 ਤੇ ਇੱਕ ਨੰਬਰ ਹੈ ਬਾਈ 9915208217। ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰਕੇ ਪੁੱਛ ਵੀ ਸਕਦੇ ਆ, ਆ ਵੀ ਸਕਦੇ ਆ ਬਾਈ ਜੀ। ਟਰੈਕਟਰ ਫਿਲਹਾਲ ਮੈਂ ਤੁਹਾਨੂੰ ਕੇਰਾਂ ਝਾਤ ਮਰਾ ਦਿਆਂ, ਬਹੁਤ ਆਪਣੇ ਕੋਲੇ ਆਏ ਵੇ। ਧੰਨਵਾਦ ਜੀ।